ਹੈਲੋ ਸਾਹਿਬ ਜੀ, ਥੋੜਾ ਪਿੱਛੇ ਆ ਜਾਓ ਯਾਰ।
ਪਿੱਛੇ ਹੀ ਆ ਵੀਰੇ।
ਅੱਛਾ,
ਕੀ ਨਾਮ ਆਪਣਾ? ਤਰਮਨਪ੍ਰੀਤ ਸਿੰਘ।
ਹਾਂਜੀ।
ਤਰਮਨ।
ਹਲੇ ਤਾਂ ਡੈਪਥ ਬਹੁਤ ਆ, ਹਲੇ ਡੈਪਥ ਬਹੁਤ ਆ, ਡੈਪਥ ਉਨੀ ਡੈਪਥ ਕਿੰਨਾ ਬਣਾ
ਨਾ ਨੈਟਵਰਕ ਨਹੀਂ ਹੈਗਾ ਇੱਥੇ।
ਵਿਕਾਸ ਇੱਕ ਜਿਹੜਾ ਇਹ ਇਹਦਾ ਮਤਲਬ ਹੈ ਵੀ ਉਹ ਵਾਈਲਡ ਲਾਈਫ ਸੈਂਚੁਰੀ ਦੇ ਵਿੱਚੋਂ ਵਾਲਾ ਨਾਲਾ ਉਹ ਆ ਰਿਹਾ, ਅਹ ਜਿਹੜਾ ਉਹ ਹੰਸਰਾਜ ਦੇ ਕੁਟੀਏ ਤੋਂ ਅਗਲੇ ਪਾਸੇ ਹੈ।
ਓਏ, ਸਨਾਈਜ਼ਰ ਲਿਆ ਯਾਰ ਜਾ ਕੇ, ਸਨਾਈਜ਼ਰ ਲਿਆ,
ਇਹ ਵਿੱਚੇ ਆ ਵਾਈਲਡ ਲਾਈਫ ਸੈਂਚੁਰੀ।
ਸਨਾਈਜ਼ਰ ਲਿਆ ਇੱਕ, ਕੱਢੀ ਭੱਜ ਕੇ।
ਸੰਸਾਸੀ ਵਾਲਾ ਮੰਤਰੀ ਸਾਹਿਬ ਬਣ ਗਿਆ ਸੰਸਾਸੀ ਚ ਵੀ।
ਅਠਾਸੀ ਚ ਅਠਾਸੀ ਚ ਤਾਂ ਅਠਾਸੀ ਚ ਜਦੋਂ ਜੇ ਤੁਹਾਡਾ ਕੀੜੀ ਮਗਿਆਲ ਇਹ ਪਿੰਡ ਸਾਰੇ ਹੀ, ਅਹ, ਮੇਰੇ ਖਿਆਲ ਨਾਲ ਰਾਵੀ ਜਾਂ ਦੱਸੇ ਵਿੱਚ ਬਵੰਜਾ ਦੀ ਟੁੱਟੀ ਇੱਕ ਵਾਰ ਅਹ, ਰੋਡ ਜੈਮਲ ਸਿੰਘ ਦੇ ਕੋਲੋਂ ਇੱਕ ਸਾਡੇ ਅੱਖੀਂ ਦੇਖਿਆ ਜਦੋਂ ਅਠਾਸੀ ਉਦੋਂ ਤੇ ਫਿਰ ਮਤਲਬ ਹਾਂ, ਬਿਲਕੁਲ ਬਿਲਕੁਲ।
ਹੁਣ ਟਿੰਬਰ ਨਹੀਂ ਆ ਰਿਹਾ।
ਰੁਕ ਜਾ, ਰੁਕ ਜਾ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਅੱਜ ਹੜ੍ਹ ਪ੍ਰਭਾਵਿਤ ਇਲਾਕੇ 'ਚ ਪਹੁੰਚੇ ਸਰ, ਕੀ ਸਰਕਾਰ ਵੱਲੋਂ ਕੀ ਹਦਾਇਤਾਂ ਹੈਗੀਆਂ ਪ੍ਰਭਾਵਿਤ ਇਲਾਕੇ?
ਅ, ਬਿਲਕੁਲ, ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਅੰਦਰ ਅ, ਸਮੁੱਚੀ ਸਾਡੀ ਟੀਮ ਅ, ਸਮੇਤ ਸਾਡੇ ਸੀਐਮ ਸਾਹਿਬ, ਤੁਸੀਂ ਦੇਖ ਰਹੇ ਹੋ ਅ, ਜ਼ਮੀਨ ਦੇ ਉੱਤੇ ਉਹ ਲਗ- ਉੱਤੇ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਿਹਾ। ਸੋ ਮੇਰਾ ਇਲਾਕਾ ਵਿਧਾਨ ਸਭਾ ਹਲਕਾ ਭੋਆ, ਜ਼ਿਲ੍ਹਾ ਪਠਾਨਕੋਟ, ਜਿੱਥੇ ਅ, ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਾਣੀ ਦਾ ਪ੍ਰਵੇਸ਼ ਹੋਇਆ ਤੇ ਖਾਸ ਕਰਕੇ ਜਿਹੜਾ ਜੰਮੂ ਕਸ਼ਮੀਰ ਤੋਂ ਅ, ਲਗਾਤਾਰ ਬਾਰਿਸ਼ ਹੋ ਰਹੀ ਹੈ ਪਹਾੜਾਂ ਦੇ ਉੱਤੇ, ਉਹ ਮੀਂਹ ਕਰਕੇ ਲਗਾਤਾਰ ਜਿਹੜੇ ਨਾਲੇ ਨੇ ਸਾਡੇ ਛੋਟੇ ਛੋਟੇ ਦਰਿਆ ਨੇ, ਉਹ ਉਫਾਨ ਦੇ ਉੱਤੇ ਆ ਔਰ ਇਸ ਪਾਣੀ ਨੇ ਕਾਫੀ ਨੁਕਸਾਨ ਵੀ ਕੀਤਾ ਸਾਡਾ। ਮੈਂ ਕੱਲ ਵੀ ਅ, ਇਸ ਏਰੀਏ 'ਚ ਸੀਗਾ ਔਰ ਸਾਡਾ ਜਿਹੜਾ ਉਹ ਜਲਾਲੀਏ ਪੁਲ ਦੇ ਕੋਲ ਇੱਕ ਕਾਫੀ ਵੱਡਾ ਪਾੜ ਜਿਹੜਾ ਅ, ਨਹਿਰ ਉਹਦਾ ਪਿਆ ਰੋਡ ਦੇ ਵਿੱਚ, ਉਹ ਰੋਡ ਕਾਫੀ ਅ, ਜਿਹੜਾ ਉਹ ਟੁੱਟਿਆ। ਸੋ ਅੱਜ ਵੀ ਅਸੀਂ ਇਸ ਇਲਾਕੇ ਦੇ ਅੰਦਰ ਆ। ਇਸ ਤੋਂ ਪਹਿਲਾਂ ਅਸੀਂ ਯੂਬੀਡੀਸੀ ਨਹਿਰ ਦੇ ਉੱਤੇ ਜਿਹੜਾ ਪਾੜ ਪਿਆ ਉਹ ਅ, ਦੇਖਿਆ ਔਰ ਅਧਿਕਾਰੀਆਂ ਨੂੰ ਨਾਲ ਲੈ ਕੇ ਅ, ਉਹਦਾ ਸਾਰਾ ਅ, ਬਣਾ ਰਹੇ ਹਾਂ ਅਸੀਂ ਵੀ ਕਿਵੇਂ ਉਹਦੇ ਤੋਂ ਲੋਕਾਂ ਦਾ ਬਚਾਅ ਕਰਨਾ। ਔਰ ਅ, ਇਸ ਵੇਲੇ ਅਸੀਂ ਕਥਲੌਰ ਅ, ਜਿਹੜਾ ਏਰੀਏ ਦੇ ਅੰਦਰ ਆ, ਰਾਵੀ ਦੇ ਪੁਲ ਦੇ ਉੱਤੇ। ਸੋ ਮੇਰੇ ਨਾਲ ਸਾਡੇ ਐਸਐਸਪੀ ਪਠਾਨਕੋਟ ਦਲਜਿੰਦਰ ਢਿੱਲੋਂ ਜੀ, ਸਾਡੇ ਏਡੀਸੀ ਹਰਦੀਪ ਸਿੰਘ ਜੀ ਤੋਂ ਸਾਰੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸਾਹਿਬਾਨ, ਲਗਾਤਾਰ ਅਸੀਂ ਮਤਲਬ ਨਿਗਾਹ ਰੱਖ ਰਹੇ ਹਾਂ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਦੀ ਲੋੜ ਨਹੀਂ, ਇਹ ਕੁਦਰਤ ਹੈ। ਕੁਦਰਤ ਦਾ ਅ, ਮਤਲਬ ਮਨੁੱਖ ਹਮੇਸ਼ਾ ਸਾਹਮਣਾ ਹੀ ਕਰਦਾ, ਮੁਕਾਬਲਾ ਹੀ ਕਰਦਾ। ਸੋ ਉਹਦੇ ਵਿੱਚੋਂ ਅ, ਮਨੁੱਖ ਕਈ ਵਾਰੀ ਅ, ਵੱਖਰੀਆਂ ਸਥਿਤੀਆਂ ਵੀ ਆ ਜਾਂਦੀਆਂ, ਚਾਹੇ ਉਹ ਪਾਣੀ ਹੈ, ਚਾਹੇ ਕਿਸੇ ਹੋਰ ਤਰ੍ਹਾਂ ਦੇ ਫਲੱਡ ਦੇ ਰੂਪ ਦੇ ਵਿੱਚ। ਸੋ ਅਸੀਂ ਲਗਾਤਾਰ ਸਾਰੇ ਪ੍ਰਬੰਧ ਕੀਤੇ ਆ। ਅ, ਸਾਡੇ ਕੋਲ ਟੋਟਲ ਜਿਹੜਾ ਕਿਤੇ ਕੋਈ ਰੈਸਕਿਊ ਦੀ ਲੋੜ ਆ, ਉਹ ਵੀ ਸਾਡੇ ਕੋਲ ਟੀਮਾਂ ਆ ਗਈਆਂ ਨੇ। ਸੋ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਔਰ ਮੈਂ ਵੀ ਖੁਦ ਜ਼ਮੀਨ ਦੇ ਉੱਤੇ ਕੰਮ ਕਰ ਰਿਹਾ। ਸੋ ਜਿੱਥੇ ਕਿਤੇ ਵੀ ਕੋਈ ਲੋਕਾਂ ਨੂੰ ਦਿੱਕਤ ਆ, ਟੋਲ ਫ੍ਰੀ ਨੰਬਰ ਦਿੱਤੇ ਆ ਸਰਕਾਰ ਨੇ, ਅ, ਸਾਡੇ ਅਧਿਕਾਰੀ ਸਾਹਿਬਾਨ ਵੀ ਲੋਕਾਂ ਦੇ ਅ, ਵਿੱਚ ਜਾ ਰਹੇ ਆ। ਸੋ ਮੈਂ ਅੱਜ ਅ, ਫਿਰ ਦੁਬਾਰਾ ਇਸ ਇਲਾਕੇ 'ਚ ਆਇਆ। ਸੋ ਜਿੱਥੇ ਕਿਤੇ ਨੁਕਸਾਨ ਵੀ ਲੋਕਾਂ ਦਾ ਹੋਇਆ, ਕਿਤੇ ਕੋਈ ਫਸਲ ਮਾਰੀ ਗਈ ਹੈ, ਕੋਈ ਸਬਜ਼ੀ ਮਾਰੀ ਗਈ ਹੈ, ਕਿਸੇ ਦਾ ਕੋਈ ਘਰ ਡਿੱਗਿਆ ਆ, ਉਹਦੇ ਲਈ ਸਪੈਸ਼ਲ ਗਰਦੌਰੀਆਂ ਦਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਐਲਾਨ ਵੀ ਕੀਤਾ ਗਿਆ। ਸੋ ਅਸੀਂ ਉਹਦੀ ਭਰਪਾਈ ਵੀ ਕਰਾਂਗੇ। ਪਰ ਅ, ਚੰਗੀ ਗੱਲ ਇਹ ਆ ਕਿ ਅ, ਕਿਸੇ ਤਰ੍ਹਾਂ ਦਾ ਕੋਈ ਜਾਨੀ ਅ, ਨੁਕਸਾਨ ਜਿਹੜਾ ਆ ਉਹ ਨਹੀਂ ਉਹਦਾ ਅਸੀਂ ਅ, ਮਤਲਬ ਅ, ਮੈਂ ਸਮਝਦਾ ਕਿ ਅ, ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪੂਰੀਆਂ ਤਿਆਰੀਆਂ ਨੇ, ਹਰ ਕਿਸਮ ਦੀ ਸਥਿਤੀ ਦੇ ਨਾਲ ਪ੍ਰਸ਼ਾਸਨ, ਸਰਕਾਰ ਲੋਕਾਂ ਦੇ ਨਾਲ ਹੈ। ਬਸ ਲੋਕਾਂ ਨੂੰ ਇਹੀ ਕਵਾਂਗੇ ਵੀ ਅ, ਪਾਣੀ ਆ, ਇਹ ਆਇਆ ਔਰ ਇਹਨੇ ਚਲੇ ਜਾਣਾ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਹਟ ਦੀ ਲੋੜ ਨਹੀਂ। ਅਸੀਂ ਪੂਰੀ ਤਰ੍ਹਾਂ ਪੂਰੇ ਬੰਦੋਬਸਤ ਕੀਤੇ ਆ।